ਵਾਹਿਗੁਰੂ। ਤੇਰਾ ਸਭ ਸਦਕਾ। ਨਿਰੰਕਾਰ ਪ੍ਰਭ ਸਦਾ ਸਲਾਮਤ। ਕਹਿ ਨਾ ਸਕੈ ਕੋ ਤੂੰ ਕਦ ਕਾ। ਆਨੰਦ ਗੁਣੀ ਨਿਧਾਨ, ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ। ਆਇਆ ਰਾਸੇ ਵੱਡੀ ਵਡਿਆਈ, ਅਚਰਜ ਸੋਭਾ ਕਾਰਜ ਆਇਆ ਰਾਸੇ ਵੱਡੀ ਵਡਿਆਈ, ਵੱਡੀ ਵਡਿਆਈ। ਅਚਰਜ ਸੋਭਾ ਕਾਰਜ ਆਇਆ ਰਾਸੇ ਵੱਡੀ ਵਡਿਆਈ। ਨਾਨਕ ਕੋ ਗੁਰ ਪੂਰਾ ਭੇਟਿਓ, ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੂਖ ਬਿਨਾਸੇ। ਵੱਡੀ ਵਡਿਆਈ, ਅਚਰਜ ਸੋਭਾ ਕਾਰਜ ਆਇਆ ਰਾਸੇ ਵੱਡੀ ਵਡਿਆਈ, ਅਚਰਜ ਸੋਭਾ ਕਾਰਜ ਆਇਆ ਰਾਸੇ ਵੱਡੀ ਵਡਿਆਈ। ਸਫਲ ਦਰਸ਼ਨ ਅਕਾਲ ਮੂਰਤ, ਆ ਸਫਲ ਦਰਸ਼ਨ ਅਕਾਲ ਮੂਰਤ, ਪ੍ਰਭ ਹੈ ਪੀ ਹੋਵਨਹਾਰ। ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਿਜਾ। ਆਗੈ ਸੁਖ ਪਾਛੈ ਸੁਖ ਸਹਿਜਾ। ਕਰ ਆਨੰਦ ਹਮਾਰੇ। ਪਿਆਰੀ ਸਾਧ ਸੰਗਤ, ਬਲਿਹਾਰੇ ਜਾਈਏ, ਜਿਹੜੀਆਂ ਐਸੀਆਂ ਰਹਿਮਤਾਂ ਕਰਨ ਵਾਲਾ ਹੈ, ਜਿਹੜਾ ਸਦਾ ਹੀ ਬਖਸ਼ਿਸ਼ਾਂ ਕਰਨ ਵਾਲਾ ਹੈ, ਆਗੈ ਸੁਖ ਪਾਛੈ ਸੁਖ ਸਹਿਜਾ। ਆਪਣੇ ਸੇਵਕ ਨੂੰ ਸਤਿਗੁਰੂ ਖੁਸ਼ੀਆਂ ਦੇ ਨਾਲ ਨਿਵਾਜਦਾ ਹੈ, ਹਰ ਇੱਕ ਬੰਧਨ ਕੱਟਦਾ ਹੈ। ਪਰ ਸਤਿਗੁਰਾਂ ਨੇ ਸ਼ਰਤ ਵੀ ਰੱਖੀ ਹੈ, ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੇ। ਜੇ ਤੇ ਗੁਰੂ ਦਾ ਸਿੱਖ ਵਿਕਾਰਾਂ ਤੋਂ ਹਟ ਜਾਵੇ। ਸਤਿਗੁਰਾਂ ਨੇ ਰਹਿਮਤ ਕੀਤੀ ਹੈ, ਗੁਰਮੁਖ ਪਰਿਵਾਰ ਨੂੰ ਖੁਸ਼ੀਆਂ ਦਾ ਸਮਾਂ ਬਖਸ਼ਿਸ਼ ਕੀਤਾ। ਬੱਚੇ ਦੀ ਦਸਤਾਰ ਬੰਦੀ, ਪਾਤਸ਼ਾਹ ਆਖਦੇ ਨੇ ਸਾਬਤ ਸੂਰਤ ਦਸਤਾਰ ਸਿਰਾ। ਹੁਣ ਸਾਬਤ ਸੂਰਤ ਬਾਹਰੋਂ ਪਹਿਰਾਵਾ, ਬਾਹਰਲੇ ਪਹਿਰਾਵੇ ਦੀ ਸਤਿਗੁਰੂ ਨਹੀਂ ਗੱਲ ਕਰਦੇ, ਇੱਥੇ ਤੇ ਅੰਦਰ ਦੀ ਸੀਰਤ ਦੀ ਗੱਲ ਹੈ। ਬਾਹਰਲਾ ਜਿਹੜਾ ਚਿਹਰਾ ਹੈ ਨਾ, ਇਹ ਦੋਗਲਾ ਨਹੀਂ ਹੋ ਸਕਦਾ, ਦੋ ਤਰ੍ਹਾਂ ਦੇ ਚਿਹਰੇ ਨਹੀਂ ਹੋ ਸਕਦੇ। ਪਰ ਜਿਹੜੀ ਅੰਦਰ ਦੀ ਗੱਲ ਹੈ ਨਾ, ਉਹ ਦੋਹਰੀ ਨਹੀਂ ਹੋਣੀ ਚਾਹੀਦੀ। ਪਾਤਸ਼ਾਹ ਕਹਿੰਦੇ ਆ ਸਾਬਤ ਹੋਣਾ ਚਾਹੀਦਾ, ਅੰਦਰੋਂ ਇੱਕ ਹੋਣਾ ਚਾਹੀਦਾ ਹੈ। ਇਹ ਨਾ ਹੋਵੇ ਮੂੰਹ ਤੇ ਕੁਛ ਹੈ, ਜ਼ਬਾਨ ਤੇ ਕੁਛ ਹੈ, ਅੰਦਰ ਤੇਰੇ ਕੁਛ ਹੈ, ਫਿਰ ਸਾਬਤ ਹੋਣਾ, ਫਿਰ ਸਾਬਤ ਹੋਵੇਗਾ। ਸੂਰਤ ਅੰਦਰ ਦੀ ਸੀਰਤ ਨੂੰ ਦੋਗਲਾਪਣ ਛੱਡ ਦੇਗਾ। ਦਸਤਾਰ ਸਿਰਾ ਫਿਰ ਬਾਹਰ ਦੀ ਜਿਹੜੀ ਸਜਾਈ ਹੋਈ ਦਸਤਾਰ ਹੈ, ਗੁਰੂ ਨੇ ਬਖਸ਼ੀ ਹੈ। ਹੁਣ ਬਾਹਰੋਂ ਦਾੜਾ ਰੱਖਿਆ ਹੋਵੇ, ਦਸਤਾਰ ਸੋਹਣੀ ਸਜਾਈ ਹੋਵੇ, ਤੇ ਤੁਸੀਂ ਦੇਖਿਆ ਕਿ ਇਹੋ ਜਿਹੇ ਠੇਕਿਆਂ ਤੇ ਵੀ ਬੜੇ ਬੈਠੇ ਹੁੰਦੇ ਆ। ਪਰ ਸਤਿਗੁਰਾਂ ਨੇ ਇਹੋ ਜਿਹਾ ਸਿੱਖ ਨਹੀਂ ਕਿਹਾ, ਇਹੋ ਜਿਹੇ ਸਿੱਖ ਦੀ ਗੱਲ ਨਹੀਂ ਕੀਤੀ। ਅੰਦਰੋਂ ਵੀ ਇੱਕ ਹੋਵੇ, ਬਾਹਰੋਂ ਵੀ ਇੱਕ ਹੋਵੇ, ਸਾਬਤ ਹੋਵੇ, ਗੁਰੂ ਵਾਲਾ ਹੋਵੇ। ਲੱਖਾਂ ਦੇ ਵਿੱਚ ਖੜਾ ਇੱਕ ਸਿੱਖ ਦੂਰੋਂ ਦਿਖਾਈ ਦਿੰਦਾ ਹੈ। ਕਲਗੀਆਂ ਵਾਲੇ ਪਾਤਸ਼ਾਹ ਨੇ ਇਹੋ ਜਿਹਾ ਸਿੱਖ ਸਾਜਿਆ, ਸਿੰਘ ਸਾਜਿਆ, ਇਹੋ ਜਿਹਾ ਪੰਥ ਸਾਜਿਆ। ਕਰੋੜਾਂ ਹੋਵੇ ਦੂਰੋਂ ਦਿਖਾਈ ਦਿੰਦਾ, ਪਰ ਅੱਜ ਦੀ ਸਾਡੀ ਤਰਾਸਦੀ ਹੈ, ਸਿਰ ਤੇ ਦਸਤਾਰਾਂ ਨੇ ਤੇ ਕੁਕਰਮ ਇਹੋ ਜਿਹੇ ਕਰਦੇ ਨੇ ਕਿ ਸ਼ਰਮ ਨਾਲ ਸਿਰ ਝੁਕਦਾ। ਕਿਤੇ ਗੁਰੂ ਰਹਿਮਤ ਕਰ ਦਵੇ, ਗੁਰੂ ਬਖਸ਼ਿਸ਼ ਕਰੇ, ਜਿਸ ਤੇ ਇਹ ਕਿਰਪਾ ਹੋ ਜਾਵੇ, ਫਿਰ ਪਾਤਸ਼ਾਹ ਕਹਿੰਦੇ ਐ, ਆਗੈ ਸੁਖ ਪਾਛੈ ਸੁਖ ਸਹਿਜਾ, ਘਰ ਆਨੰਦ ਹਮਾਰਾ। ਫਿਰ ਦੁੱਖ ਕਦੇ ਨੇੜੇ ਆਉਣਾ ਨਹੀਂ, ਕਦੇ ਕਲੇਸ਼ ਨਹੀਂ ਨੇੜੇ ਆਉਂਦਾ ਘਰ ਦੇ ਵਿੱਚ। ਸੁੱਖ ਹੀ ਸੁੱਖ ਹੈ, ਕਿਉਂਕਿ ਗੁਰੂ ਦੀ ਗੱਲ ਮੰਨਦਾ ਹੈ। ਤੇ ਜਿਹੜਾ ਗੁਰੂ ਦੀ ਗੱਲ ਮੰਨਦਾ ਫਿਰ ਉਹਦੀ ਗੁਰੂ ਨੇੜੇ ਹੋ ਕੇ ਸੁਣਦਾ। ਉਹਦੇ ਦਰ ਦੀਆਂ, ਉਹਦੇ ਘਰ ਦੀਆਂ ਵਡਿਆਈਆਂ ਵੱਡੀਆਂ ਨੇ, ਉੱਚੀਆਂ ਨੇ।
ਉਹਦੀ ਸ਼ੋਭਾ ਅਪਰੰਪਾਰ ਹੈ। ਜਿਸ ਤੇ ਉਹ ਰਹਿਮਤ ਕਰਦਾ ਹੈ ਨਾ, ਉਹਨੂੰ ਆਪਣੇ ਵਰਗਾ ਬਣਾ ਲੈਂਦਾ, ਉਹਨੂੰ ਆਪਣੇ ਵਰਗਾ ਬਣਾ ਲੈਂਦਾ। ਪਾਤਸ਼ਾਹ ਕਹਿੰਦੇ ਆ, ਚੱਕਰ ਚਹਿਨ ਅਰ ਬਰਨ ਜਾਤ ਅਰ ਪਾਤ ਨਹਿ ਜੈ ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਗੈ। ਅਚਲ ਮੂਰਤ ਅਨੁਭਉ ਪ੍ਰਕਾਸ਼ ਅਮਤੋਜ ਕੀਜੈ, ਕੋਟ ਇੰਦਰ ਇੰਦਰਾਨ ਸਾਹੋ ਸਾਹਾਨ ਗਣੀਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ, ਨੇਤ ਨੇਤ ਬਨ ਤ੍ਰਿਣ ਕਹਿਤ ਤਵ ਸਰਬ ਨਾਮ ਕਥੈ, ਕਵਨ ਕਰਮ ਨਾਮ ਵਰਨਤ ਸੁਮਤ। ਉਸ ਪਰਮਾਤਮਾ ਦਾ ਕੋਈ ਰੂਪ ਨਹੀਂ ਹੈ, ਕੋਈ ਰੰਗ ਨਹੀਂ ਹੈ, ਕੋਈ ਜਾਤ ਨਹੀਂ ਹੈ। ਉਹ ਕਿਹੋ ਜਿਹਾ ਹੈ? ਉਹ ਆਪਣੇ ਆਪ ਵਿੱਚ ਪ੍ਰਕਾਸ਼ਮਾਨ ਹੈ। ਜਿਹਦੇ ਤੇ ਰਹਿਮਤ ਕਰੇ ਉਹਦੀਆਂ ਝੋਲੀਆਂ ਭਰ ਦਿੰਦਾ ਹੈ। ਆਪੇ ਨਾਮ ਜਪਾਵੈ, ਆਪੇ ਨਾਮ ਜਪਾਵੈ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਆਪੇ ਨਾਮ ਜਪਾਵੈ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਆਪੇ ਨਾਮ ਜਪਾਵੈ। ਜਹ ਜਹ ਕਾਜ ਕਿਰਤ ਸੇਵਕ ਕੀ, ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ, ਤਹਾਂ ਤਹਾਂ ਉਠ ਧਾਵੈ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਆਪੇ ਨਾਮ ਜਪਾਵੈ। ਕਰਿਓ ਰਾਗ ਰਤਨ ਪਰਵਾਰ ਪਰਿਓ, ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਰਤਨ ਪਰਵਾਰ ਕਲੀਆਂ, ਰਾਗ ਰਤਨ ਪਰਵਾਰ ਕਲੀਆਂ, ਰਾਗ ਰਤਨ ਪਰਵਾਰ ਕਲੀਆਂ। ਰਾਗ ਰਤਨ ਪਰਵਾਰ ਕਲੀਆਂ, ਸ਼ਬਦ ਗਾਵਣ ਆਈਆਂ, ਸ਼ਬਦ ਗਾਵਣ ਆਈਆਂ। ਰਾਗ ਰਤਨ ਪਰਵਾਰ।